ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੇ ਵੀਰਾਂ ਨੇ ਸ਼ਸਤਰ ਲੈਣੇ ਹੋਣ, ਇਹ ਵੇਖੋ ਕਿੰਨੀ ਸੋਹਣੀ ਕਢਾਈ ਕੀਤੀ ਹੋਈ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਉੱਤੇ ਤਸਵੀਰ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਤਸਵੀਰਾਂ ਉੱਤੇ ਕਢਾਈ ਦੇ ਨਾਲ ਡਿਜ਼ਾਈਨਿੰਗ ਵਧੀਆ ਤਰੀਕੇ ਨਾਲ ਕੀਤੀ ਹੋਈ ਹੈ। ਆਪ ਜੀ ਦੇਖੋਗੇ ਭਾਈ ਬਚਿੱਤਰ ਸਿੰਘ ਜੀ ਹਾਥੀ ਦੇ ਨਾਗਣੀ ਮਾਰਦੇ ਹੋਏ। ਇਹ ਢਾਲਾਂ ਔਰ ਹਰ ਤਰ੍ਹਾਂ ਦੇ ਸ਼ਸਤਰ ਜਿਹੜੇ ਨੇ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਉੱਤੇ ਬਣੀ ਹੈ, ਕਢਾਈ ਕੀਤੀ, ਕਿਰਪਾਨਾਂ ਵਧੀਆ ਮਿਆਨਾਂ ਦੇ ਨਾਲ, ਔਰ ਇਹ ਸਫਾ ਸੈਫ, ਸਫਾ ਜੰਗ, ਕਿਰਪਾਨ, ਹਰ ਤਰ੍ਹਾਂ ਦਾ ਗੋਲੀਆ, ਕਿਰਪਾਨਾਂ, ਖੰਡੇ। ਸਾਧ ਸੰਗਤ ਜੀ, ਤੁਸੀਂ ਦੇਖੋ ਬੜੇ ਬੜੇ ਵਧੀਆ ਡਿਜ਼ਾਈਨ ਦੇ ਇਹ ਸ਼ਸਤਰ ਜਿਹੜੇ ਨੇ, ਆਪ ਜੀ ਇਹ ਮੰਗਵਾ ਸਕਦੇ ਹੋ ਘਰ ਵੀ, ਜਾਂ ਭਾਈ ਬਲਦੇਵ ਸਿੰਘ ਜੀ ਲੁਬਾਣਾ ਕਪੂਰਥਲੇ ਤੋਂ, ਉਹ ਇਹ ਸਾਰੀ ਸੇਵਾ ਨਿਭਾ ਰਹੇ ਨੇ। ਇਹ ਸਫਾ ਜੰਗ, ਇਹਦੇ ਵਿੱਚ ਗੁਪਤੀ ਵੀ ਹੈ, ਬਾਣੇ ਹਰ ਤਰ੍ਹਾਂ ਦੇ, ਕਮਰ ਕੱਸੇ ਆਪ ਜੀ ਮੰਗਵਾ ਸਕਦੇ ਹੋ। ਨੀਲੇ, ਅਸਮਾਨੀ, ਪੀਲੇ, ਹਰ ਤਰ੍ਹਾਂ ਦੇ ਰੰਗ ਦੇ ਬਾਣੇ ਜਿਹੜੇ ਨੇ, ਦਮਾਲੇ ਨੇ, ਹਰ ਤਰ੍ਹਾਂ ਦੇ ਸ਼ਸਤਰ, ਜੋ ਕਿ ਸਾਡੇ ਵੀਰ ਸਰਦਾਰ ਬਲਦੇਵ ਸਿੰਘ ਜੀ ਕਪੂਰਥਲੇ ਤੋਂ ਇਹ ਸੇਵਾ ਕਰ ਰਹੇ ਨੇ। ਵੱਧ ਤੋਂ ਵੱਧ ਸੰਗਤਾਂ ਸ਼ਸਤਰ ਵਸਤਰ ਮੰਗਵਾਓ, ਬਿਲਕੁਲ ਵਾਜਬ ਰੇਟ ਤੇ ਸੰਗਤਾਂ ਤੱਕ ਪਹੁੰਚਾਏ ਜਾਣਗੇ। ਕਪੂਰਥਲੇ ਪਹੁੰਚ ਕੇ ਸਰਦਾਰ ਬਲਦੇਵ ਸਿੰਘ ਨਾਲ ਸੰਪਰਕ ਕਰਕੇ ਆਪ ਜੀ ਬਾਣੇ ਪ੍ਰਾਪਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।